ਗੁਰਦੁਆਰਾ ਗੁਰੂ ਨਾਨਕ ਦਰਬਾਰ ਫੌਜਾ ਵਿਖੇ ਕਰਵਾਇਆ ਗਿਆ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਮਹਾਨ ਗੁਰਮਤਿ ਸਮਾਗਮ। ਦੱਖਣੀ Italy ਦੇ ਫੌਜਾ ਸ਼ਹਿਰ ਵਿਖੇ ਸਥਿਤ ਗੁਰਦੁਆਰਾ ਗੁਰੂ ਨਾਨਕ ਦਰਬਾਰ ਵੱਲੋਂ ਹਮੇਸ਼ਾ ਹੀ ਸਿੱਖ ਧਰਮ ਦੀ ਚੜ੍ਹਦੀ ਕਲਾ ਨੂੰ ਸਮਰਪਿਤ ਸਮਾਗਮ ਕਰਵਾਏ ਜਾਂਦੇ ਰਹਿੰਦੇ ਹਨ। ਜ਼ਿਕਰਯੋਗ ਹੈ ਕਿ ਇਲਾਕੇ ਵਿੱਚ ਸਿੱਖ ਸੰਗਤਾਂ ਬਹੁਤ ਹੀ ਘੱਟ ਗਿਣਤੀ ਵਿੱਚ ਰਹਿੰਦੀਆਂ ਹਨ, ਫਿਰ ਵੀ ਸੰਗਤਾਂ ਵਿੱਚ ਗੁਰਦੁਆਰਾ ਸਾਹਿਬ ਅਤੇ ਸਿੱਖੀ ਪ੍ਰਤੀ ਬਹੁਤ ਪਿਆਰ ਅਤੇ ਉਤਸ਼ਾਹ ਹੈ, ਜੋ ਕਿ ਉਹ ਸਮੇਂ-ਸਮੇਂ ਦੇ ਪ੍ਰੋਗਰਾਮ ਉਲੀਕਦੇ ਰਹਿੰਦੇ ਹਨ। ਬੀਤੇ ਦਿਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਮਹਾਨ ਗੁਰਮਤਿ ਸਮਾਗਮ ਬਹੁਤ ਹੀ ਸ਼ਰਧਾ ਤੇ ਚੜ੍ਹਦੀ ਕਲਾ ਨਾਲ ਕਰਵਾਇਆ ਗਿਆ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰੈਸ ਕਲੱਬ ਨਾਲ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਐਤਵਾਰ ਦੇ ਦੀਵਾਨਾਂ ਵਿੱਚ ਸਵੇਰੇ ਸਾਢੇ ਗਿਆਰਾਂ ਵਜੇ ਸ੍ਰੀ ਸਹਿਜ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਗੁਰੂ ਸਾਹਿਬ ਜੀ ਦੀ ਬਖਸ਼ੇ ਹੁਕਮਨਾਮਾ ਸਾਹਿਬ ਸੰਗਤਾਂ ਨੂੰ ਸੁਣਾਇਆ ਗਿਆ। ਉਪਰੰਤ ਕਵੀਸ਼ਰੀ ਜਥਾ ਭਾਈ ਤਰਸੇਮ ਸਿੰਘ ਜੀ ਦੇ ਸਾਥੀਆਂ ਨੇ ਖਾਲਸੇ ਦੇ ਸਿਰਜਣਾ ਦਿਹਾੜੇ ਨੂੰ ਸਮਰਪਿਤ ਗੁਰ ਇਤਿਹਾਸ ਸੰਗਤਾਂ ਨੂੰ ਬਹੁਤ ਹੀ ਜੋਸ਼ੀਲੇ ਅੰਦਾਜ਼ ਵਿੱਚ ਸੁਣਾਇਆ। ਚੋਜੀ ਪ੍ਰੀਤਮ ਸਰਬੰਸ ਦਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਸਾਜੇ ਗਏ ਖਾਲਸਾ ਪੰਥ ਦੇ ਪ੍ਰਸੰਗ ਨੂੰ ਭਾਈ ਸਾਹਿਬ ਦੇ ਜਥੇ ਨੇ ਵੱਖ-ਵੱਖ ਛੰਦਾਂ ਰਾਹੀਂ ਸੰਗਤਾਂ ਨੂੰ ਸੁਣਾ ਕੇ ਇੱਕ ਵਾਰ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਦਾ ਸਮਾਂ ਸੰਗਤਾਂ ਦੀਆਂ ਅੱਖਾਂ ਸਾਹਮਣੇ ਲਿਆ ਦਿੱਤਾ। ਪ੍ਰਬੰਧਕ ਕਮੇਟੀ ਵੱਲੋਂ ਆਈਆਂ ਸਮੂਹ ਸੰਗਤਾਂ ਨੂੰ ਜੀ ਆਇਆਂ ਨੂੰ ਆਖਿਆ ਗਿਆ ਤੇ ਸਭ ਦਾ ਧੰਨਵਾਦ ਕੀਤਾ ਗਿਆ। ਸੇਵਾਵਾਂ ਕਰਨ ਵਾਲੇ ਸੇਵਾਦਾਰ ਅਤੇ ਕਵੀਸ਼ਰੀ ਜਥਾ ਭਾਈ ਤਰਸੇਮ ਸਿੰਘ ਅਤੇ ਸਾਥੀਆਂ ਨੇ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਸਰੋਪਾਉ ਦੇ ਕੇ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਗੁਰੂ ਸਾਹਿਬ ਜੀ ਵੱਲੋਂ ਬਖਸ਼ਿਸ਼ ਕੀਤੇ ਹੋਏ ਭੰਡਾਰਿਆਂ ਵਿੱਚੋਂ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ।
ਸਿਰ ਨੀ ਕਦੇ ਝੁਕਾਉਣਾ, ਸਿਰ ਨੀ ਕਦੇ ਝੁਕਾਉਣਾ।
ਉਹ ਡੁੱਬੇ ਮੜੀ ਤੇ ਮੱਥਾ ਉੱਤੇ ਸਿਰ ਨਹੀਂ ਕਦੇ ਝੁਕਾਉਣਾ, ਸਿਰ ਨਹੀਂ ਕਦੇ ਝੁਕਾਉਣਾ।
ਓ ਦੇਵ ਦੇਵਤੀ ਕਾ ਕਦੇ ਨਹੀਂ ਪੂਜਣਾ, ਦੇਵੀ ਦੇਵ ਨੀ ਕਦੇ ਪੂਜਣੇ, ਇੱਕੋ ਅਕਾਲ ਧਿਆਉਣਾ, ਇੱਕੋ ਅਕਾਲ ਧਿਆਉਣਾ।
ਉਹ ਦੇਵੀ ਦੇਵ ਕਦੇ ਨਹੀਂ ਪੂਜਣੇ, ਇੱਕੋ ਅਕਾਲ ਧਿਆਉਣਾ, ਇੱਕੋ ਅਕਾਲ ਧਿਆਉਣਾ।
ਓ ਗੁਰੂ ਘਰ ਦੇ ਨਹੀਂ ਤੁਲ ਸਮਝਣਾ, ਗੁਰੂ ਘਰ ਦੇ ਨਹੀਂ ਤੁਲ ਸਮਝਣਾ, ਹੋਰ ਕਿਸੇ ਅਸਥਾਨ ਨੂੰ।
ਪੁੱਤ ਬਣ ਗਿਆ ਬਾਜਾਂ ਵਾਲੇ ਦਾ, ਹੁਣ ਹੱਥ ਰੱਖੀ ਕਿਰਪਾਨ ਨੂੰ। ਪੁੱਤ ਬਣ ਗਿਆ ਬਾਜਾਂ ਵਾਲੇ ਦਾ, ਹੁਣ ਹੱਥ ਰੱਖੀ ਕਿਰਪਾਨ ਨੂੰ।
ਓ ਪਰ ਨਾਰੀ ਧੀ ਭੈਣ ਸਮਝਣੀ, ਇੱਕੋ ਜਤੀ ਕਹਾਉਣਾ, ਇੱਕੋ ਜਤੀ ਕਹਾਉਣਾ।
ਉਹ ਪਰ ਨਾਰੀ ਧੀ ਭੈਣ ਸਮਝਣੀ, ਇੱਕੋ ਜਤੀ ਕਹਾਉਣਾ, ਇੱਕੋ ਜਤੀ ਕਹਾਉਣਾ।
ਓ ਗਰੀਬ ਦਾ ਮੂੰਹ ਗੁਰੂ ਕੀ ਗੋਲਕ ਸਮਝ ਕੇ ਭਲਾ ਮਨਾਉਣਾ, ਸਮਝ ਕੇ ਭਲਾ ਮਨਾਉਣਾ।
ਗਰੀਬ ਦਾ ਮੂੰਹ ਗੁਰੂ ਕੀ ਗੋਲਕ ਸਮਝ ਕੇ ਭਲਾ ਕਮਾਉਣਾ, ਸਮਝ ਕੇ ਭਲਾ ਕਮਾਉਣਾ।
ਮੁਸਤਫਾਬਾਦੀ ਕਦੇ ਨਹੀਂ ਭੁੱਲਣਾ, ਮੁਸਤਫਾਬਾਦੀ ਕਦੇ ਨਹੀਂ ਭੁੱਲਣਾ, ਸਿੱਖੀ ਕੌਮ ਮਹਾਨ ਨੂੰ।
ਪੁੱਤ ਬਣ ਗਿਆ ਬਾਜਾਂ ਵਾਲੇ ਦਾ, ਹੁਣ ਹੱਥ ਰੱਖੀ ਕਿਰਪਾਨ ਨੂੰ। ਪੁੱਤ ਬਣ ਗਿਆ ਬਾਜਾਂ ਵਾਲੇ ਦਾ, ਹੁਣ ਹੱਥ ਰੱਖੀ ਕਿਰਪਾਨ।